ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਫਰੰਦੀਪੁਰ ਆ ਗਿਆ ਸੱਜਣੋ, ਤੇ ਜੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਸ਼੍ਰੀ ਤਰਨ ਤਾਰਨ ਸਾਹਿਬ ਆ ਗਿਆ, ਤਹਿਸੀਲ ਆ ਗਈ ਪੱਟੀ, ਤੇ ਜੇ ਨੇੜੇ ਦੀ ਗੱਲ ਕਰੀਏ ਤਾਂ ਨੇੜੇ ਸੁਰ ਸਿੰਘ ਆ ਜਾਂਦਾ। ਘਰੇਲੂ ਪਰਿਵਾਰ ਦੇ ਕੋਲੇ ਦੋ ਐਨੀਮਲ ਵਿਕਰੀ ਵਾਲੇ ਸੀਗੇ ਇਸ ਨਗਰ ਦੇ ਵਿੱਚ। ਇੱਕ ਬਿਲਕੁਲ ਤਾਜੀ ਸੂਈ ਰਾਤ ਦੀ ਮੈਂਹ ਆ ਸੱਜਣੋ, ਕੱਟੀ ਨੂੰ ਜਨਮ ਦਿੱਤਾ। ਬਾਕੀ ਹਿਸਾਬ ਕਿਤਾਬ ਮਾਲਕਾਂ ਤੋਂ ਪੁੱਛ ਲਾਂਗੇ ਕਿਹੜਾ ਸੂਆ ਸੂਈ ਆ ਤੇ ਕਿੰਨਾ ਇਹਨੇ ਮਗਰਲੇ ਸੂਏ ਦੁੱਧ ਦਿੱਤਾ। ਲੇਵੇ ਭਾਂਡੇ ਦੀਆਂ ਕੋਈ ਮੰਨ ਲਓ ਓੜਾ ਬੰਨਾ ਨਹੀਂ। ਤੇ ਬਿਲਕੁਲ ਭਲਵਾਨ ਦੇ ਨਗਰ ਦੇ ਵਿੱਚੋਂ ਤੁਹਾਨੂੰ ਦੋ ਐਨੀਮਲ ਵਿਕਰੀ ਵਾਲੇ ਵਿਖਾਉਣ ਲੱਗੇ ਆ, ਗੋਪੀ ਫਰੰਦੀਪੁਰੀਏ ਭਰਾ ਦੇ। ਇੱਥੋਂ ਬਾਈ ਦੀਆਂ ਬਾਈਕਾਂ ਤੋਂ ਜੇ ਕੈਮਰਾ ਵੀ ਜ਼ੂਮ ਕਰਕੇ ਵਿਖਾਈਏ ਤਾਂ ਸਾਹਮਣੇ ਵੀਰ ਦੀਆਂ ਬਾਈਕਾਂ ਨਜ਼ਰ ਆਉਂਦੀਆਂ ਇੱਥੋਂ ਭਲਵਾਨ ਦੀਆਂ। ਤੇ ਉਸ ਨਗਰ ਦੇ ਵਿੱਚੋਂ ਦੋ ਇਹ ਝੋਟੀਆਂ ਘਰੇਲੂ ਪਰਿਵਾਰ ਕੋਲੇ ਵਿਕਰੀ ਵਾਲੀਆਂ, ਆਪਣਾ ਮੇਲ ਪਹਿਲੀ ਵਾਰੀ ਹੋਇਆ। ਤੇ ਆਪਣੀ ਹਰ ਵੀਡੀਓ 'ਚ ਰਿਕੁਐਸਟ ਬੇਨਤੀ, ਜਿਹੜਾ ਪਸ਼ੂ ਤੁਸੀਂ ਖਰੀਦਦੇ ਆ ਤਸੱਲੀ ਕਰਕੇ ਆਪਣੀ ਖਰੀਦਦਾਰੀ ਕਰ ਲਿਓ ਵੀ। ਤੁਹਾਡਾ ਧੰਨਵਾਦ। ਆਜੋ ਲਈਏ ਜਾਣਕਾਰੀ, ਬਾਹਲਾ ਸਮਾਂ ਨਾ ਲੈਂਦੇ ਹੋਏ ਤੁਹਾਨੂੰ ਐਡਰੈਸ ਵੀਰ ਤੋਂ ਵੀ ਕਨਫਰਮ ਕਰਾ ਕੇ ਆਪਾਂ ਦੱਸਦੇ ਹਾਂ। ਵੀਰ ਜੀ ਸਤਿ ਸ਼੍ਰੀ ਅਕਾਲ, ਹੋਰ ਸੁਣਾਓ, ਚੜ੍ਹਦੀ ਕਲਾ ਨਾ?
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ। ਵਧੀਆ ਵਧੀਆ, ਚੜ੍ਹਦੀ ਕਲਾ, ਗੁਰੂ ਅਰਜਨ ਦੇਵ ਦੀ ਬੜੀ ਕਿਰਪਾ ਮਾਲਕ।
ਆ ਸ਼ੁਕਰ ਆ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਹੀ ਰੱਖੇ।
ਹਾਂਜੀ ਹਾਂਜੀ।
ਤੇ ਆਪਣਾ ਨਾਂ ਤੇ ਐਡਰੈਸ ਦੱਸੀਏ ਭੈਣਾਂ ਭਰਾਵਾਂ ਨੂੰ।
ਨਾਮ ਮੇਰਾ ਹਰਦੀਪ ਸਿੰਘ, ਪਿੰਡ ਫਰੰਦੀਪੁਰ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਨੇੜਾ ਸੁਰ ਸਿੰਘ, ਵੱਡੀ ਨਿਸ਼ਾਨੀ ਸੁਰ ਸਿੰਘ।
ਨੇੜੇ ਸੁਰ ਸਿੰਘ, ਵੱਡੀ ਨਿਸ਼ਾਨੀ, ਨੰਬਰ
ਛਿਹੱਤਰ ਨੌ ਪੈਂਹਠ ਅਠੱਤਰ ਪੰਜ ਛਪੰਜਾ, ਛਿਹੱਤਰ ਨੌ ਪੈਂਹਠ ਅਠੱਤਰ ਪੰਜ ਛਪੰਜਾ।
ਇੱਕ ਵਾਰੀ ਹੋਰ ਰਿਪੀਟ ਕਰੀਏ। ਠੀਕ ਆ।
ਹਾਂਜੀ ਹਾਂਜੀ।
ਤੇ ਆਪਣਾ ਭਲਵਾਨ ਨਾਲ ਕੀ ਰਿਸ਼ਤੇਦਾਰੀ ਆ?
ਭਲਵਾਨ ਨਾਲ ਤਾਏ ਦਾ ਕਾਕੇ ਦਾ ਲੜਕਾ ਉਤਰਾ ਭਤੀਜਾ ਵੀ ਲੱਗਦਾ, ਅਸੀਂ ਭਰਾ ਹੀ ਜਾਂਦੇ ਆ।
ਭਰਾ ਹੀ ਆਣੇ ਆ, ਬਰਾਬਰ ਹਾਨ ਪਰਵਾਨਾ ਦਾ ਭਰਾ ਹੀ ਕਹਿ ਦਿੰਦੇ।
ਹਾਂਜੀ ਹਾਂਜੀ ਹਾਂਜੀ, ਹਾਂ ਭਰਾ ਹਾਂਜੀ ਹਾਂਜੀ, ਭਰਾ ਹੀ ਆ।
ਤੇ ਬਾਕੀ ਮੁੰਡੇ ਮੰਡੇ ਕਰੀ ਜਾਂਦਾ ਤਿਆਰ, ਬਹੁਤ ਮਿਹਨਤ ਕਰਦਾ।
ਬਹੁਤ ਜ਼ਿਆਦਾ ਬਹੁਤ ਜ਼ਿਆਦਾ ਮਿਹਨਤ ਕਰਨ ਦਾ ਇੱਥੇ।
ਅੱਛਾ, ਸ਼ਾਮ ਨੂੰ ਤਾਂ ਨਾ ਮੇਲਾ ਹੀ ਲੱਗਿਆ ਹੁੰਦਾ।
ਹਾਂ, ਬਹੁਤ ਮੇਲਾ ਮੇਲਾ ਛੋਟਾ ਮੇਲਾ ਕਿਤਨਾ ਹੁੰਦਾ, ਉਸ ਤਰ੍ਹਾਂ ਮੇਲਾ ਲੱਗ ਜਾਂਦਾ।
ਠੀਕ ਆ, ਵੀ ਖੇਡਣ ਵਾਲੇ ਭਲਵਾਨਾਂ ਨੂੰ ਵੇਖਣ ਆਉਂਦੀ ਦੁਨੀਆ।
ਹਾਂਜੀ ਹਾਂਜੀ। ਬਥੇਰੀ ਬਥੇਰੀ ਦੁਨੀਆ ਆਉਂਦੀ ਵੇਖਣ।
ਅੱਛਾ, ਡੇਲੀ ਖੇਡਦੇ ਰਾਤ।
ਹਾਂਜੀ ਹਾਂਜੀ ਹਾਂਜੀ, ਹਾਂ, ਡੇਲੀ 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 ਮਿਹਨਤ ਸਵੇਰੇ ਤੇ ਸੁਬਾਹ ਦੇ ਸਮੇਂ।
ਅੱਛਾ, ਤੇ ਮੁੰਡੇ ਚੱਲ ਜਿਹੜੇ ਕੋਈ ਆਮ ਘਰਾਂ ਦੇ ਉਹਨਾਂ ਨੂੰ ਸੇਵਾ ਪਾਣੀ ਕਰਕੇ ਹਨਾ ਤਿਆਰ ਕਰ ਦਿੰਦਾ ਭਲਵਾਨ, ਉਹਦਾ ਵੀ ਦੇਣ ਆ, ਨਾਂ ਬਣਾ ਗਿਆ ਤੇਰੇ ਏਰੀਏ ਦਾ
ਹਾਂਜੀ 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 ਹਾਂਜੀ, ਤਿਆਰ ਕਰਦਾ ਬਹੁਤ ਜ਼ਿਆਦਾ ਦੇਣ ਆ ਬਸ ਨਾ ਏਰੀਆ ਪੂਰਾ ਨਾਮ ਬਾਬੇ ਕਿਰਪਾ ਦੇ, ਹੋਰ ਕੋਨੇ ਕੋਨੇ 'ਚ ਨਾਮ ਬਣਿਆ ਆਪਣਾ ਜੀ।
ਕੋਨੇ ਕੋਨੇ 'ਚ।
ਹਾਂ, ਉਹਦੇ ਪੈਰ, ਹਾਂ, ਉਹਦੇ ਪੈਰਾਂ ਪਿੱਛੇ ਆਪਣਾ ਵੀ ਨਾਮ ਬਣਿਆ।
ਸ਼ੁਕਰ ਰੱਬ ਦਾ, ਧੰਨਵਾਦ। ਨਹੀਂ ਤਾਂ ਫਰੰਦੀਪੁਰ ਨੂੰ ਕਿੰਨੇ ਜਾਣਨਾ ਸੀ ਹੈ
ਉਹਨੇ ਕਿਹਨੂੰ ਜਾਣਨਾ ਬਸ ਨਿੱਕਾ ਜਿਹਾ ਪਿੰਡ ਆ।
ਹਨਾ? ਤੇ ਪਰ ਇਹ ਜੱਟ ਨੇ ਦੁਨੀਆ ਤੋਂ ਘੁਮਾਤੀ ਹਨਾ ਕਿਰਾਂ ਤਾਂ, ਖੇਡਿਆ ਵੀ ਬਹੁਤ ਲੰਮਾ।
ਹਾਂਜੀ ਹਾਂਜੀ ਹਾਂਜੀ। ਦੁਨੀਆ ਐਲਡ ਕੁਆਲਿਟੀ ਦਾ ਬਹੁਤ ਜ਼ਿਆਦਾ ਲੰਮਾ ਹਿਸਾਬ ਨਾਲ ਬਾਈ ਤੇਈ ਸਾਲ ਖੇਡ ਗਿਆ। ਹਾਂ, ਉਹ ਕਾਇਮ ਪੂਰਾ ਕਾਇਮ ਆ, ਪੂਰਾ ਕਾਇਮ ਆ।
ਹਾਂ, ਹਜੇ ਵੀ ਕਾਇਮ ਆ,
ਹਾਂ, ਮਿਹਨਤ ਬਹੁਤ ਜ਼ਿਆਦੀ ਹੈ, ਦਿਨ ਸਵੇਰੇ ਸ਼ਾਮ ਨੂੰ ਮਿਹਨਤ ਫੁੱਲ ਲਾਉਂਦਾ।
ਮਿਹਨਤ ਬਹੁਤ ਕਰਦਾ। ਹਾਂ, ਧੰਨਵਾਦ ਰੱਬ ਦਾ ਹਨਾ।
ਹਾਂ, ਧੰਨਵਾਦ। ਹਾਂਜੀ ਹਾਂਜੀ ਹਾਂਜੀ।
ਤੇ ਆਪਾਂ ਐਡਰੈਸ ਦੇਤਾ। ਤੇ ਆ ਆਪਣੀ ਝੋਟੀ, ਇਹ ਪਸ਼ੂ ਆਪਣੇ ਘਰ ਦੇ, ਵਪਾਰ ਦਾ ਤਾਂ ਨਹੀਂ ਕੰਮ ਕੋਈ?
ਇਹ ਨਹੀਂ ਨਹੀਂ, ਇਹ ਆਪਣੀ ਘਰ ਦੀਆਂ ਮਈਆਂ।
ਕਿਉਂਕਿ ਆਪਣਾ ਮੇਲ ਪਹਿਲੀ ਵਾਰੀ ਹੋਇਆ ਘਰ ਦੀਆਂ।
ਹਾਂਜੀ ਹਾਂਜੀ, ਇਹ ਆਪਣੀਆਂ ਮਈਆਂ ਘਰ ਦੀਆਂ ਆ, ਘਰ ਦੀਆਂ ਘਰ ਦੀਆਂ ਘਰ ਦੀਆਂ।
ਠੀਕ ਆ। ਤੇ ਆਹ ਝੋਟੀ ਸੂਆ ਕਿਹੜਾ ਸੂਈ ਆ?
ਹਾਂਜੀ ਹਾਂ।
ਰਾਤ ਦੀ ਦੂਜਾ ਸੂਆ।
ਸੂਆ ਦੂਜਾ ਵੀਰ ਜੀ, ਕਰਾ ਦੀ ਸੂਈ ਏ। ਹਾਂ, ਦੂਜਾ ਸੂਆ।
ਓਕੇ।
ਹਾਂਜੀ ਹਾਂਜੀ।
ਤੇ ਮਗਰਲੇ ਸੂਏ ਕਿੰਨਾ ਕੁ ਦੁੱਧ ਚੋਇਆ?
ਮਗਰਲੇ ਸੂਏ ਪੰਦਰਾਂ ਸੋਲਾਂ ਕਿਲੋ ਦੁੱਧ ਚੋਏ ਵੀਰ ਜੀ।
ਪੰਦਰਾਂ ਤੋਂ ਸੋਲਾਂ ਕਿਲੋ ਦੁੱਧ ਆਪਾਂ ਆਪਣੀ ਸੇਵਾ ਤੇ ਚੋਇਆ।
ਹਾਂਜੀ ਹਾਂਜੀ ਹਾਂਜੀ, ਆਪਣੀ ਸੇਵਾ ਸੇਵਾ ਕੱਟੀ ਦਿੱਤੀ ਹੈ ਕਦੀ।
ਹੁਣ ਕੱਟੀ ਦੇਗੀ।
ਹਾਂਜੀ ਹਾਂਜੀ ਹਾਂ।
ਠੀਕ ਆ। ਕੱਟੀ ਟੀਕੇ ਦੀ ਕਿ ਮਾਲੀ ਦੀ?
ਨਹੀਂ, ਟੀਕੇ ਦੀ ਹੈ।
ਟੀਕੇ ਦੀ ਆ।
ਹਾਂਜੀ ਹਾਂਜੀ ਹਾਂਜੀ।
ਓਕੇ, ਕਿਆ ਬਾਤਾਂ ਨੇ ਝੋਟੀ ਦੀਆਂ ਸੱਜਣਾ। ਤੇ ਬਾਕੀ ਜੇਰ ਜੂਰ ਤਾਂ ਓਕੇ ਪੈ ਗਈ ਹੈ ਨਾ?
ਓਕੇ ਓਕੇ, ਇਹ ਆਪਣ ਜੇ ਰੱਖੀ ਬਾਲਟੇ ਦੇ ਚੁੱਕ।
ਹਾਂ, ਆਹ ਬੱਠਲ ਦੇ ਥੱਲੇ ਪਈ ਆ ਸੱਜਣੋ, ਤੁਹਾਨੂੰ ਵਿਖਾਉਂਦੇ ਨਹੀਂਗੇ ਕਿਉਂਕਿ ਹਾਂ ਕੋਈ ਨਹੀਂ, ਢੱਕ ਦਿਓ ਢੱਕ ਦਿਓ ਵੀਰ, ਦੱਸਤਾ ਆਪਾਂ।
ਹਾਂਜੀ, ਉਹ ਵਿਖਾ ਦੇਣੀ ਹੈ। ਹਾਂ
ਜੇਰ ਜੂਰ ਮੁਕੰਮਲ ਓਕੇ ਪੈ ਗਈ, ਸੂਆ ਦੂਜਾ, ਰਾਤ ਦੀ ਸੂਈ ਆ।
ਹਾਂਜੀ ਹਾਂਜੀ, ਰਾਤ ਦੀ ਸੂਈ ਜੀ।
ਲੈ ਕੱਢ ਬਾਹਰ, ਇਹਦੀ ਤੋਰ ਕਰਾ ਚੈੱਕ ਕਰਾ ਸੱਜਣਾ ਨੂੰ।
ਹਾਂਜੀ ਹਾਂਜੀ।
ਲੈ ਸੱਜਣੋ, ਤੋਰ ਚੈੱਕ ਕਰ ਲਓ। ਉਸ ਤੋਂ ਬਾਅਦ ਇੱਕ ਗੱਭਣ ਮੈਂ ਸੂਣ ਨੂੰ ਤਿਆਰ, ਇਹਦਾ ਵੀ ਲੇਖਾ ਜੋਖਾ ਜਿਹੜਾ ਵੀ ਹੋਇਆ ਆਪਾਂ ਮਾਲਕਾਂ ਤੋਂ ਪੁੱਛਾਂਗੇ। ਜੁੜੇ ਰਹੋ ਐਂਡ ਤੱਕ, ਤੁਹਾਨੂੰ ਦੋ ਚੰਗੀਆਂ ਝੋਟੀਆਂ ਜਿਹੜੀਆਂ ਉਹ ਵਿਖਾਉਣ ਲੱਗੇ ਆ ਫਰੰਦੀਪੁਰ ਇਸ ਨਗਰ ਚੋਂ। ਵੇਖਿਓ ਕੱਦ ਕਾਠ ਤੁਰਦੀ ਝੋਟੀ ਦਾ, ਖੋਲ ਲੈਣ ਦਿਓ, ਉਹ ਤੋਂ ਬਾਅਦ ਤੋਰ ਤੁਹਾਨੂੰ ਚੈੱਕ ਕਰਾ ਦੇਣੀ ਆ।
ਖੁੱਲ
ਤੇ ਵੇਖਿਓ ਮੂਰਤ ਵਰਗੀ ਆ ਸੱਜਣੋ। ਬਾਕੀ ਜਿਹੜਾ ਸੱਜਣ ਪੈਸੇ ਲਾਉਣਾ, ਜਿਹੜੇ ਸੱਜਣ ਨੇ ਉਹਨੇ ਆਪਦੀ ਤਸੱਲੀ ਕਰਨੀ ਹੈ। ਵੇਖੋ ਕੱਦ ਕਾਠ, ਕੋਈ ਓੜਾ ਬੰਨਾ ਨਹੀਂ ਝੋਟੀ ਦਾ। ਲੇਵੇ ਭਾਂਡੇ ਦੀ ਗੱਲ ਕਰ ਲਈਏ ਤੇ ਜਿਵੇਂ ਕਹੀਏ ਨਾ ਵੀ ਭਲਵਾਨ ਹੀ ਇਹ ਪਾਲਿਆ ਸਾਹਿਬ ਨੇ, ਹਰਦੀਪ ਵੀਰ ਨੇ। ਇੱਕ ਫਰੰਦੀਪੁਰ ਦੇ ਵਿੱਚ ਗੋਪੀ ਭਲਵਾਨ ਆ ਤੇ ਇੱਕ ਆ ਵੇਖੋ ਝੋਟੀ ਵੀ ਬਾਈ ਨੇ ਭਲਵਾਨਾਂ ਵਾਂਗੂ ਪਾਲੀ ਆ। ਬਾਈ ਚੋਣ ਤਾਂ ਬਹੁਤ ਚੰਗਾ ਹੋਊ, ਥਣ ਬਹੁਤ ਚੰਗਾ ਹਨਾ।
ਬਹੁਤ ਜ਼ਿਆਦੀ, ਬਹੁਤ ਜ਼ਿਆਦੀ ਕੋਈ ਭੁੱਖ। ਹਾਂਜੀ ਹਾਂਜੀ ਹਾਂਜੀ, ਨਾ ਭੂਰ ਨਹੀਂ ਛੱਟਣੀ।
ਠੀਕ ਆ ਠੀਕ ਆ ਠੀਕ ਆ। ਵੇਖੋ ਸੱਜਣੋ, ਹਰਿਆਣੇ ਹਰਿਆਣਾ ਹਰਿਆਣਾ ਹਰਿਆਣਾ, ਇਹ ਪੰਜਾਬ ਦੇ ਮੂਰਤ ਵਰਗੇ ਕੋਕੇ ਪੀਸ ਝੋਟੀਆਂ। ਵੇਖੋ ਕਿਆ ਬਾਤ ਆ। ਲੋਲੀ ਪੋਲੀ ਕੱਟੀ ਆ, ਕੋਈ ਬਾਹਲੀ ਤਹਿ ਵੀ ਨਹੀਂ ਮਾਰੀ ਸੱਜਣੋ, ਜਿਵੇਂ ਰਾਤ ਦੀ ਸੂਈ ਆ ਨਾ, ਹਜੇ ਪੁੜੇ ਨਹੀਂ ਚੱਕੇ। ਬਾਈ ਨੇ ਸੰਭਾਈ ਚੰਗੀ ਕੀਤੀ ਆ। ਬਾਈ ਨੂੰ ਚੰਗੀਆਂ ਮੱਝਾਂ ਦਾ ਹਰਦੀਪ ਵੀਰ ਨੂੰ ਸ਼ੌਂਕ ਆ। ਘਰੇ ਵੀ ਸਾਰੀਆਂ ਮੱਝਾਂ ਨਾ ਵੀਰ ਨਾਲ ਗੱਲਾਂ ਬਾਤਾਂ ਹੋਈਆਂ ਤਾਂ ਕਹਿੰਦਾ ਆਪਾਂ ਸੋਲਾਂ ਪੰਦਰਾਂ ਸੋਲਾਂ ਸੋਲਾਂ ਕਿਲੋ ਦੁੱਧ ਵਾਲੀਆਂ ਮੱਝਾਂ ਰੱਖੀਆਂ, ਘੱਟ ਦੁੱਧ ਵਾਲੀ ਨਹੀਂ। ਇਹਦਾ ਰੇਟ ਕੀ ਕਰਾਂਗੇ ਸਾਹਿਬ? ਇਹ ਇਹਦਾ ਰੇਟ ਕੀ ਕਰ ਦਈਏ ਜਿਹੜਾ ਲੈਣ ਦੇਣ?
ਰੇਟ ਜਾਂ ਲੈਣ ਦੇਣ ਵਾਲੇ ਕਰਨਾ ਇੱਕ ਸੱਠ, ਮੁੱਲ ਸੱਠ ਤੇ ਦੇ ਪਚਵੰਜਾ।
ਡਿਮਾਂਡ ਕਰਦੇ ਆ ਇੱਕ ਲੱਖ ਤੇ ਸੱਠ ਹਜ਼ਾਰ ਰੁਪਈਆ ਤੇ ਇੱਕ ਪਚਵੰਜਾ ਦੀ ਦੇ ਦਿਆਂਗੇ।
ਸੱਠ ਹਜ਼ਾਰ, ਇੱਕ ਪਚਵੰਜਾ ਦੀ ਮੈਂ ਤਾਂ ਪਾਉਂਦੀ।
ਓਕੇ।
ਹਾਂਜੀ ਹਾਂਜੀ, ਉਹ ਤੇ ਫਿਰ ਮਾਲਾਂ ਹੀ ਤਰ ਜਾਣੀਆਂ ਤੇ।
ਬਾਕੀ ਜਿਹੜਾ ਲੈ ਗਿਆ ਹਨਾ, ਵਾਕਿਆ ਹੀ ਕਿਆ ਬਾਤ ਆ ਸੱਜਣੋ।
ਹਾਂ
ਦੇਖੋ ਤੁਹਾਨੂੰ ਮੈਂ ਬੈਕ ਸਾਈਡ ਤੇ ਬਹਿ ਕੇ ਇਹਦੇ ਥਣ ਲੇਵੇ ਦੀ ਕੁਆਲਿਟੀ ਚੈੱਕ ਕਰਾ ਰਿਹਾ। ਪੀੜੀ ਦੇ ਪਾਵਿਆਂ ਵਾਂਗੂ ਥਣ ਲੱਗੇ ਆ, ਬਟਨ ਵੀ ਆ ਗਏ, ਲੇਵਾ ਸੂਲ ਨਾਲ ਲਾਈ ਫਿਰਦੀ ਆ। ਜਿਉਂਦੀ ਰਵੇ, ਕੱਦ ਕਾਠ ਦਾ ਕੋਈ ਓੜਾ ਬੰਨਾ ਨਹੀਂ। ਇੱਕ ਲੱਖ ਤੇ ਪਚਵੰਜਾ ਹਜ਼ਾਰ।
ਹਾਂਜੀ, ਇੱਕ ਪਚਵੰਜਾ ਜੀ।
ਤੇ ਆਹ ਝੋਟੀ ਕਿਹੜਾ ਸੂਆ, ਇਹ ਵੀ ਕੱਢ ਬਾਹਰ।
ਹੱਕਰ ਮਰ ਕੇ ਭਰੋ।
ਇਹ ਇਹ ਸੂਆ ਕਿਹੜਾ?
ਇਹ ਸਾਜੀ ਤੀਜਾ ਸੂਆ ਹੈ। ਹਾਂ ਹਾਂਜੀ ਹਾਂਜੀ, ਹੈ ਤੀਜਾ ਨੇ।
ਓਕੇ, ਇਹ ਤੀਜਾ ਸੂਆ। ਤੇ ਇਹਦਾ ਦੂਜੇ ਸੂਏ ਕਿੰਨਾ ਕੁ ਦੁੱਧ ਚੋਇਆ ਤੂੰ?
ਇਹ ਥੱਲੇ ਤੇਰਾਂ ਕੁ ਲੀਟਰ ਚੋਇਆ ਭਾਜੀ, ਐਵੇਂ ਆਖੀ।
ਤੇਰਾਂ ਕੁ ਲੀਟਰ, ਬਾਰਾਂ ਤੇਰਾਂ ਲੀਟਰ ਦੀ ਗਈ।
ਹਾਂਜੀ ਹਾਂਜੀ, ਇਹ ਮੈਂ ਹਾਂਜੀ ਹਾਂਜੀ, ਬਾਰਾਂ ਤੇਰਾਂ ਲੀਟਰ ਦੁੱਧ ਚੰਗੀ ਰਹੇ।
ਓਕੇ ਓਕੇ ਓਕੇ।
ਹਾਂ ਹਾਂ, ਦਿਨ ਦੇ ਸੋਲਾਂ ਤਰੀਕ ਨੂੰ ਇਹਦੇ ਦਿਨ ਪੂਰੇ ਹੁੰਦੇ ਆ,
ਦੇਣੇ ਤੇ ਕਿੰਨੇ ਪਏ ਆ? ਅੱਜ ਮੰਨ ਕੇ ਚੱਲੀਏ ਤਾਂ ਗਿਆਰਾਂ ਤਰੀਕ ਆ, ਹਨਾ?
ਗਿਆਰਾਂ ਤਰੀਕ ਆ। ਹਾਂਜੀ ਹਾਂਜੀ ਹਾਂਜੀ, ਸੋਲਾਂ ਨੂੰ ਪੰਜ ਦਿਨ ਪਏ ਹੈਗੇ ਆ।
ਪੰਜ ਦਿਨ ਇਹਦੇ ਹਜੇ ਹਫ਼ਤੇ ਦੇ ਵਿੱਚ ਵਿੱਚ ਸੂਪੂ।
ਹਾਂਜੀ, ਇਹ ਹਫ਼ਤੇ ਵਿੱਚ ਵਿੱਚ ਸੂਪੂਗੀ।
ਤੇ ਬਾਕੀ ਥਣਾ ਥੁਣਾ ਲੋ, ਭਾਰ ਲੋ, ਬੇਫਿਕਰੀ।
ਪਰ ਕੋਈ ਗੱਲ ਦੀ ਸਾਰੀ ਗਰੰਟੀ ਆਪਣੀ।
ਠੀਕ ਆ, ਠੀਕ
ਹਾਂ, ਕਦੇ ਭਾਰ ਪਾ ਜੇ ਕੋਈ ਵੱਧ ਘੱਟ ਵੀ ਹੋ ਜੇ ਥਣ, ਉਸ ਜ਼ਿੰਮੇਵਾਰੀ ਆਪਦੀ ਚੈੱਕ ਕਰਕੇ ਖੜੇ ਵੀਰ।
ਆ। ਥਣ ਤਾਂ ਇੱਥੇ ਵੇਖ ਲੈ, ਭਾਰ ਦੀ ਦੋ ਤਿੰਨਾਂ ਦਿਨਾਂ ਦੀ ਗਾਰੰਟੀ ਦੇ ਦੀ।
ਮੈਂ ਨਾ ਗਰੰਟੀ ਫੁੱਲ ਆਪਣੀ ਗਰੰਟੀ।
ਠੀਕ ਆ, ਓਕੇ।
ਹਾਂ,
ਚੰਗੀ ਪਲੀ ਸਾਂਭੀ ਤੇ ਨਗਰ ਝੋਟੀ ਆ ਸੱਜਣੋ। ਬਾਰਾਂ ਲੀਟਰ ਦੁੱਧ ਵੀਰ ਦੱਸਦਾ ਵੀ ਆਪਾਂ ਆਪਣੀ ਸੇਵਾ ਤੇ ਇਹਦੇ ਥੱਲੇ ਚੋਇਆ, ਜਿਹੜੀ ਦੇ ਪੰਦਰਾਂ ਸੋਲਾਂ ਚੋਇਆ ਉਹ ਕਹਿੰਦਾ ਉਹਦਾ ਆਪਾਂ ਪੰਦਰਾਂ ਸੋਲਾਂ ਹੀ ਦੱਸਾਂਗੇ, ਤੇ ਜਿਹੜੀ ਦਾ ਮੰਨ ਲਓ ਵੀ ਘੱਟ ਚੋਇਆ ਤੇ ਉਹਦਾ ਘੱਟ ਦੱਸਿਆ। ਇਹਦਾ ਰੇਟ ਵੀ ਪੁੱਛ ਲੈਂਦੇ ਆ। ਦੋ ਐਨੀਮਲ ਵਿਕਰੀ ਵਾਲੇ ਆ, ਬਹੁਤੇ ਸ਼ਾਨਦਾਰ ਆ, ਬਾਕੀ ਆ ਕੇ ਵੇਖਿਓ, ਪਸੰਦ ਆਏ ਤਾਂ ਖਰੀਦਿਓ। ਤੇ ਵੀਰ ਇਹਦਾ ਰੇਟ ਕੀ ਕਰਾਂਗੇ ਆਪਾਂ ਹਰਦੀਪ ਬਾਈ?
ਇਹਦਾ ਰੇਟ ਵੀਰ ਜੀ ਮੁੱਲ ਕਰਨ ਨੂੰ ਆਪਾਂ ਇੱਕ ਪੰਜੀ ਕਰਦੇ ਹਾਂ, ਦੇ ਦੇਣੀ ਜਿਹੜੀ ਇੱਕ ਵੀਹ ਦੀ ਦੇਣੀ।
ਇਹਦੀ ਡਿਮਾਂਡ ਕਰਦੇ ਆ ਇੱਕ ਲੱਖ ਤੇ ਪੱਚੀ ਹਜ਼ਾਰ, ਹਨਾ? ਸੀਲ ਬੜੀ ਆ।
ਹਾਂਜੀ ਹਾਂਜੀ, ਹਾਂ ਹਾਂ, ਭਾਵੇਂ ਥੱਲੇ ਇਤਨਾ ਹੀ ਬਹਿ ਜਾ।
ਠੀਕ ਆ,
ਹਾਂਜੀ ਹਾਂਜੀ, ਹੱਥ ਫੇਰ ਕੇ।
ਓਕੇ।
ਹਾਂ,
ਇਹਦੀ ਡਿਮਾਂਡ ਕਰਦੇ ਆ ਆਪਾਂ ਇੱਕ ਲੱਖ ਤੇ ਪੱਚੀ ਹਜ਼ਾਰ ਤੇ ਦੇ ਦਿਆਂਗੇ ਇੱਕ ਲੱਖ ਤੇ ਵੀਹ ਹਜ਼ਾਰ ਦੀ।
ਵੀਹ ਹਜ਼ਾਰ ਦੀ। ਹਾਂ, ਜ਼ਿਆਦੀਆਂ ਵਾਧੇ ਘਾਟੇ ਨਾ ਕਰਨ।
ਓਕੇ ਓਕੇ ਓਕੇ। ਹਾਂ ਵੀ ਜਿਆਦੀਆਂ ਬਾਹਾਂ ਨਾ ਮਰੋੜਨ ਹੋਣਾ।
ਹਾਂ, ਮਰੋੜਨ ਬਸ ਬਸ ਜਿਹੜੀਆਂ ਆਪਾਂ ਗੱਲਾਂ।
ਝੋਟੀ ਤੇਰੀ ਦਾ ਇਹਦਾ ਵੀ ਕੋਈ ਓੜਾ ਬੰਨਾ ਨਹੀਂ, ਹਨਾ?
ਹਾਂਜੀ ਹਾਂਜੀ ਹਾਂਜੀ, ਇਹ ਗੱਲ ਸ਼ੱਕ ਨਹੀਂ ਕਰਮ ਵਾਲੀਆਂ ਜਿਹਦੇ।
ਹਾਂ, ਵਾਕਿਆ ਕੋਈ ਸ਼ੱਕ ਨਹੀਂ।
ਹਾਂ,
ਤੇ ਇੱਕ ਵਾਰੀ ਇੱਥੇ ਆ ਕੇ ਆਪਣਾ ਐਡਰੈਸ ਫੇਰ ਦੱਸ ਦੇ ਭੈਣਾਂ ਭਰਾਵਾਂ ਨੂੰ।
ਪਿੰਡ ਫਰੰਦੀਪੁਰ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਪਿੰਡ ਨੇੜੇ ਸੁਰ ਸਿੰਘ।
ਨੇੜੇ ਸੁਰ ਸਿੰਘ। ਓਕੇ, ਧੰਨਵਾਦ ਵੀਰੇ, ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਹਾਂਜੀ ਹਾਂਜੀ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਆ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ ਰਹੋ। ਇਹ ਦੋ ਐਨੀਮਲ ਵਿਕਰੀ ਵਾਲੇ ਸੀ ਜਿਨ੍ਹਾਂ ਦਾ ਲੇਖਾ ਜੋ ਤੁਹਾਨੂੰ ਲੈ ਕੇ ਸਾਂਝਾ ਕਰਦਾ।